ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਸਰਨ ਜੀ ਸੁਰਿੰਦਰ ਕੌਰ ਦੁਆਰਾ ਲਿਖਿਆ ਗਿਆ ਨਾਵਲ ਚੰਦਰੀ ਤਕਦੀਰ ਦਾ ਭਾਗ 11ਵਾਂ ਲੈ ਕੇ ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਐਕਸ-ਰੇ ਦੀ ਰਿਪੋਰਟ ਦਾ ਇੰਤਜ਼ਾਰ ਸੀ। ਰਿਪੋਰਟ 'ਚ ਉਸ ਦੀ ਇੱਕ ਬਾਂਹ ਦੀ ਹੱਡੀ ਟੁੱਟ ਗਈ ਸੀ। ਮੌਂਟੀ ਆਪਣੇ ਆਪ ਨੂੰ ਕਸੂਰਵਾਰ ਮੰਨ ਰਿਹਾ ਸੀ, ਪਰ ਜੋ ਹੋਣਾ ਸੀ ਉਹ ਹੋ ਚੁੱਕਾ ਸੀ। ਮੌਂਟੀ ਦੇ ਸਿਰ ਵਿੱਚ ਵੀ ਦੋ ਤਿੰਨ ਟਾਂਕੇ ਲੱਗੇ ਕਿਉਂਕਿ ਜ਼ਖਮ ਗਹਿਰਾ ਸੀ, ਪਰ ਉਹ ਤੁਰ ਫਿਰ ਰਿਹਾ ਸੀ, ਜਦਕਿ ਛੋਟੀ ਦੀ ਇੱਕ ਲੱਤ ਵੀ ਰਗੜਾਂ ਕਾਰਨ ਜ਼ਖਮੀ ਸੀ। ਉਹ ਬਹੁਤ ਮੁਸ਼ਕਿਲ ਨਾਲ ਹੀ ਚੱਲ ਰਹੀ ਸੀ। ਮੌਂਟੀ ਨੇ ਛੋਟੀ ਦੇ ਘਰ ਫੋਨ ਕੀਤਾ। ਛੋਟੀ ਦੀ ਭੈਣ ਤਕਦੀਰ ਨੇ ਫੋਨ ਚੁੱਕਿਆ। ਤਕਦੀਰ: ਹੈਲੋ। ਮੌਂਟੀ: ਸਤਿ ਸ਼੍ਰੀ ਅਕਾਲ ਜੀ। ਤਕਦੀਰ: ਸਤਿ ਸ਼੍ਰੀ ਅਕਾਲ ਜੀ, ਤੁਸੀਂ ਕੌਣ? ਮੌਂਟੀ: ਜੀ ਮੈਂ ਮੌਂਟੀ ਬੋਲ ਰਿਹਾ, ਛੋਟੀ ਦਾ ਹਸਬੈਂਡ। ਤਕਦੀਰ ਨੇ ਡਰਦੀ ਮਾਰੀ ਨੇ ਹੀ ਫੋਨ ਬੰਦ ਕਰ ਦਿੱਤਾ ਤੇ ਆਪਣੀ ਮਾਂ ਨੂੰ ਜਾ ਕੇ ਦੱਸਿਆ ਕਿ ਮੌਂਟੀ ਦਾ ਫੋਨ ਸੀ, ਪਰ ਮੈਂ ਬੰਦ ਕਰ ਦਿੱਤਾ ਕਿਉਂਕਿ ਪਾਪਾ ਨੇ ਸਾਨੂੰ ਉਹਨਾਂ ਦੋਵਾਂ ਨਾਲ ਗੱਲ ਕਰਨ ਤੋਂ ਮਨਾ ਕੀਤਾ ਹੋਇਆ। ਇੰਨੇ ਨੂੰ ਫੇਰ ਘੰਟੀ ਵੱਜਣ ਲੱਗੀ। ਹੁਣ ਉਸਦੀ ਮੰਮੀ ਨੇ ਫੋਨ ਚੁੱਕਿਆ। ਮੰਮੀ: ਹੈਲੋ। ਮੌਂਟੀ: ਜੀ ਮੈਂ ਮੌਂਟੀ ਬੋਲ ਰਿਹਾ ਹਾਂ, ਛੋਟੀ ਦਾ ਹਸਬੈਂਡ। ਕੀ ਮੈਂ ਛੋਟੀ ਦੀ ਮੰਮੀ ਜੀ ਨਾਲ ਗੱਲ ਕਰ ਸਕਦਾ ਹਾਂ? ਮੰਮੀ: ਹਾਂਜੀ ਬੋਲੋ, ਮੈਂ ਹੀ ਬੋਲ ਰਹੀ ਹਾਂ। ਮੌਂਟੀ: ਪੈਰੀਂ ਪੈਂਦਾ ਮੰਮੀ ਜੀ, ਮੈਂ ਛੋਟੀ ਬਾਰੇ ਗੱਲ ਕਰਨੀ ਸੀ। ਮੰਮੀ: ਖੁਸ਼ ਰਹੋ, ਕੀ ਗੱਲ ਕਰਨੀ ਸੀ? ਠੀਕ ਆ ਉਹ? ਕੀ ਗੱਲ ਹੋ ਗਈ? ਉਹ ਫਿਕਰ ਕਰਦੀ ਹੋਈ ਇੱਕੋ ਸਾਹ ਬੋਲੀ। ਮੌਂਟੀ: ਠੀਕ ਆ ਮੰਮੀ ਜੀ, ਪਰ। ਮੰਮੀ: ਪਰ ਕੀ? ਕੀ ਲੁਕੋ ਰਹੇ ਹੋ ਤੁਸੀਂ? ਸੱਚ ਸੱਚ ਬੋਲੋ। ਉਹ ਘਬਰਾ ਕੇ ਬੋਲੀ। ਉਸ ਦਾ ਦਿਲ ਘਬਰਾਉਣ ਲੱਗਾ। ਮੌਂਟੀ: ਮੰਮੀ ਜੀ, ਅਸਲ 'ਚ ਮੇਰਾ ਤੇ ਛੋਟੀ ਦਾ ਐਕਸੀਡੈਂਟ ਹੋ ਗਿਆ। ਉਸ ਦੀ ਬਾਂਹ ਫ੍ਰੈਕਚਰ ਹੋ ਗਈ ਤੇ ਕੁਝ ਰਗੜਾਂ ਵੀ ਲੱਗੀਆਂ ਹਨ। ਮੰਮੀ: ਹਾਏ ਮੇਰੀ ਧੀ, ਕਿੱਥੇ ਆ ਉਹ ਹੁਣ? ਠੀਕ ਵੀ ਆ ਉਹ? ਮੌਂਟੀ: ਤੁਸੀਂ ਘਬਰਾਓ ਨਾ ਮੰਮੀ ਜੀ, ਉਹ ਠੀਕ ਆ, ਪਰ ਹਸਪਤਾਲ 'ਚ ਆ, ਚਾਵਲਾ ਨਰਸਿੰਗ ਹੋਮ ਵਿੱਚ। ਉਹ ਹਸਪਤਾਲ ਦਾ ਨਾਮ ਪਤਾ ਦੱਸਦਾ ਹੈ। ਬਲਦੇਵ ਸਿੰਘ ਉਸ ਦੇ ਪਿੱਛੇ ਖੜਾ ਸਾਰੀ ਗੱਲ ਸੁਣ ਰਿਹਾ ਸੀ। ਦਿਲ ਉਸ ਦਾ ਵੀ ਬੇਚੈਨ ਸੀ, ਪਰ ਜਦੋਂ ਜਸਮੇਲ ਨੇ ਹਸਪਤਾਲ ਨਾਲ ਜਾਣ ਨੂੰ ਤਾਂ ਉਹ ਅਣਮਨੇ ਨਾਲ ਤਿਆਰ ਹੋ ਗਿਆ। ਹਸਪਤਾਲ ਚੱਲ ਪਿਆ। ਉੱਥੇ ਜਾ ਕੇ ਜਸਮੇਲ ਆਪਣੀ ਧੀ ਨੂੰ ਦੇਖ ਅੱਖਾਂ ਭਰ ਆਈ। ਬਲਦੇਵ ਨੇ ਵੀ ਉਸ ਦੀ ਹਾਲਤ ਦੇਖ ਉਸਦੇ ਸਿਰ ਤੇ ਹੱਥ ਧਰਿਆ। ਆਪਣੇ ਮਾਂ-ਬਾਪ ਨੂੰ ਸਾਹਮਣੇ ਦੇਖ ਛੋਟੇ ਦੀਆਂ ਅੱਖਾਂ ਵਿੱਚ ਖਾਰੇ ਪਾਣੀ ਦੀਆਂ ਕਰਾਲਾਂ ਵਗਣ ਲੱਗੀਆਂ। ਬਲਦੇਵ ਸਿੰਘ ਨੇ ਮੌਂਟੀ ਵੱਲ ਦੇਖਿਆ ਤੇ ਜਿਉਂ ਹੀ ਮੌਂਟੀ ਦੀ ਨਜ਼ਰ ਜਦ ਬਲਦੇਵ ਸਿੰਘ ਨਾਲ ਟਕਰਾਈ ਤਾਂ ਉਸਨੇ ਬਲਦੇਵ ਸਿੰਘ ਨੂੰ ਮੱਥਾ ਟੇਕਿਆ।
ਮੌਂਟੀ, ਪੈਰੀਂ ਪੈਨਾ ਪਾਪਾ ਜੀ। ਉਹ ਬਲਦੇਵ ਦੇ ਪੈਰਾਂ ਤੇ ਝੁਕਿਆ ਖੜਾ ਸੀ। ਬਲਦੇਵ ਦੇ ਮਨ 'ਚ ਅਜੇ ਵੀ ਗੁੱਸਾ ਸੀ, ਪਰ ਫਿਰ ਵੀ ਮੌਕੇ ਦੀ ਨਜ਼ਾਕਤ ਦੇਖਦੇ ਹੋਏ ਬਲਦੇਵ ਸਿੰਘ ਨੇ ਉਸਦੇ ਮੋਢੇ ਤੇ ਹੱਥ ਧਰ ਕਿਹਾ, ਰਾਜੀ ਰਹੋ, ਤੇ ਫਿਰ ਦੂਜੇ ਪਾਸੇ ਮੂੰਹ ਕਰ ਲਿਆ। ਕੁਝ ਦੇਰ ਉਹ ਉੱਥੇ ਰੁਕੇ, ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕੀਤੀ। ਉਹਨਾਂ ਦੱਸਿਆ ਕਿ ਮੌਂਟੀ ਨੂੰ 2 ਦਿਨ ਤੇ ਛੋਟੀ ਨੂੰ 4-5 ਦਿਨ ਹਸਪਤਾਲ 'ਚ ਰੱਖਣਾ ਪੈਣਾ। ਉਸ ਦੀ ਬਾਂਹ ਦਾ ਆਪਰੇਸ਼ਨ ਹੋਇਆ, ਉਸਦੇ ਪਲੇਟਾਂ ਪਾਈਆਂ ਗਈਆਂ ਕਿਉਂਕਿ ਹੱਡੀ 2 ਜਗ੍ਹਾ ਤੋਂ ਟੁੱਟ ਗਈ ਸੀ। ਜਸਮੇਲ ਕੌਰ ਨੇ ਬਲਦੇਵ ਸਿੰਘ ਦੇ ਕਹੇ ਤੇ ਮੌਂਟੀ ਨੂੰ ਕੁਝ ਪੈਸਿਆਂ ਦੀ ਮਦਦ ਕਰਨੀ ਚਾਹੀ, ਪਰ ਉਸਨੇ ਹੱਥ ਜੋੜ ਕੇ ਕਿਹਾ, ਨਹੀਂ ਮੰਮੀ ਜੀ, ਪੈਸੇ ਦੀ ਕੋਈ ਜ਼ਰੂਰਤ ਨਹੀਂ ਆ, ਬਸ ਤੁਹਾਡਾ ਪਿਆਰ ਤੇ ਅਸ਼ੀਰਵਾਦ ਚਾਹੀਦਾ ਹੈ। ਰਾਤ ਬਹੁਤ ਹੋ ਚੁੱਕੀ ਸੀ। ਤਕਰੀਬਨ 10 ਕੁ ਵਜੇ ਮੌਂਟੀ ਦੀ ਮੰਮੀ ਨੇ ਕੁਝ ਸੈਂਡਵਿਚ ਮੰਗਵਾ ਲਏ ਤੇ ਸਭ ਨੂੰ ਦੇਣ ਲੱਗੀ। ਬਲਦੇਵ ਤੇ ਜਸਮੇਲ ਨੇ ਕਹਿ ਕੇ ਮਨਾ ਕਰ ਦਿੱਤਾ ਕਿ ਉਹ ਘਰੋਂ ਖਾਣਾ ਖਾ ਕੇ ਆਏ ਹਨ। ਜਸਮੇਲ ਨੇ ਮੌਂਟੀ ਦੀ ਮੰਮੀ ਨੂੰ ਕਿਹਾ, ਭੈਣ ਜੀ, ਜੇ ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਤਾਂ ਦੱਸ ਦੇਣਾ। ਹੁਣ ਅਸੀਂ ਘਰ ਚੱਲੇ ਹਾਂ। ਛੋਟੀ ਦੇ ਪਾਪਾ ਦੀ ਤਬੀਅਤ ਠੀਕ ਨਹੀਂ ਰਹਿੰਦੀ, ਨਾਲੇ ਜਵਾਨ ਕੁੜੀਆਂ ਵੀ ਘਰੇ ਇਕੱਲੀਆਂ ਹਨ। ਫਿਰ ਉਹ ਦੋਨੋਂ ਜੀ ਵਾਪਸ ਘਰ ਆ ਗਏ। ਘਰ ਆ ਕੇ ਬਲਦੇਵ ਸਿੰਘ ਬਿਸਤਰੇ ਤੇ ਲੰਮਾ ਪਿਆ ਆਪਣੇ ਆਪ ਨਾਲ ਗੱਲਾਂ ਕਰ ਰਿਹਾ ਸੀ। ਕਾਸ਼ ਮੈਂ ਆਪਣੇ ਹੱਥੀਂ ਕਰਦਾ ਵਿਆਹ ਆਪਣੀ ਧੀ ਦਾ, ਪਰ ਪ੍ਰੇਮ ਵਿਆਹ ਕਰਕੇ ਮੇਰੇ ਤੋਂ ਬਰਦਾਸ਼ਤ ਨਹੀਂ ਹੋਇਆ। ਕੀ ਕਰਦਾ ਮੈਂ, ਅਖੀਰ 3 ਧੀਆਂ ਦਾ ਪਿਓ ਹਾਂ। ਇੱਕ ਨੂੰ ਹਾਂ ਕਰਦਾ ਤਾਂ ਦੂਜੀਆਂ ਨੇ ਵੀ ਇਸੇ ਰਸਤੇ ਤੁਰ ਪੈਣਾ ਸੀ। ਚਲੋ ਜਿਵੇਂ ਵੀ ਹੋਇਆ ਪਰਮਾਤਮਾ ਭਲੀ ਕਰੇ, ਬੱਚੇ ਆਪਣੇ ਘਰੇ ਖੁਸ਼ ਰਹਿਣ। ਉਹ ਪਾਸੇ ਮਾਰ ਰਿਹਾ ਸੀ। ਕੋਲ ਪਈ ਜਸਮੇਲ ਵੀ ਸੁੱਤੀ ਨਹੀਂ ਸੀ। ਉਸਨੇ ਪੁੱਛਿਆ, ਕੀ ਗੱਲ ਜੀ, ਨੀਂਦ ਨਹੀਂ ਆ ਰਹੀ? ਬਲਦੇਵ ਸਿੰਘ, ਹਾਂ, ਬਸ ਕੁੜੀ ਬਾਰੇ ਹੀ ਸੋਚ ਰਿਹਾ ਸੀ। ਰੱਬ ਨਾ ਕਰੇ ਜੇ ਉਸ ਨੂੰ ਕੁਝ ਹੋ ਜਾਂਦਾ, ਮੈਂ ਕਿਹੜੇ ਮੂੰਹ ਨਾਲ ਜਾਂਦਾ? ਜੇ ਬੱਚੇ ਗਲਤੀ ਕਰਦੇ ਹਨ ਤਾਂ ਮਾਂ-ਬਾਪ ਦਾ ਫਰਜ਼ ਬਣਦਾ ਉਹਨਾਂ ਨੂੰ ਮਾਫ਼ ਕਰਨ ਤੇ ਸਮਝਾਉਣ ਦਾ, ਪਰ ਮੈਂ ਤਾਂ ਖਹਿੜਾ ਹੀ ਛੁਡਵਾ ਕੇ ਬੈਠ ਗਿਆ। ਮੈਨੂੰ ਸੀ ਮੇਰਾ ਖਰਚਾ ਵੀ ਬਚ ਜਾਵੇਗਾ, ਦੂਜਿਆਂ ਦੇ ਵੀ ਤਾਂ ਵਿਆਹ ਕਰਨੇ ਹਨ। ਜੇ ਉਹ ਚੁੰਨੀ ਚੜਾਉਣ ਨੂੰ ਮੰਨੇ ਸੀ ਤਾਂ ਮੈਂ ਵੀ ਚੁੱਪ ਰਿਹਾ। ਜਸਮੇਲ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਕੁੜੀ ਆਪਣੇ ਘਰੇ ਘੁੱਗ ਵਸਦੀ ਆ। ਹੁਣ ਤੁਸੀਂ ਬਹੁਤਾ ਸੋਚ ਆਪਣੀ ਸਿਹਤ ਖਰਾਬ ਨਾ ਕਰੋ। ਮੈਂ ਕਰਦੀ ਰਹਾਂਗੀ ਗੱਲਬਾਤ ਕੁੜੀ ਨਾਲ। ਛੋਟੀ ਆਪਣੇ ਘਰ ਖੁਸ਼ ਆ ਤੇ ਉਹਦੀ ਸੱਸ ਦਾ ਸੁਭਾਅ ਵੀ ਮੈਨੂੰ ਵਧੀਆ ਲੱਗਾ। ਤੁਸੀਂ ਹੁਣ ਤਕਦੀਰ ਦੇ ਵਿਆਹ ਬਾਰੇ ਸੋਚੋ, ਕੋਈ ਨਾ ਕੋਈ ਰਿਸ਼ਤਾ ਲੈ ਕੇ ਤੁਰਿਆ ਰਹਿੰਦਾ। ਨਾਲੇ ਉਹ ਮੋਹਾਲੀ ਵਾਲਾ ਰਿਸ਼ਤਾ ਮੈਨੂੰ ਵਧੀਆ ਲੱਗਾ। ਤੁਸੀਂ ਗੱਲਬਾਤ ਅੱਗੇ ਤੋਰ ਕੇ ਦੇਖੋ।
ਬਲਦੇਵ ਸਿੰਘ, ਉਹ ਤਾਂ ਤੇਰੀ ਗੱਲ ਠੀਕ ਆ ਜਸਮੇਲ, ਪਰ। ਜਸਮੇਲ, ਪਰ ਕੀ ਜੀ? ਉਸਨੇ ਹੈਰਾਨੀ ਨਾਲ ਪੁੱਛਿਆ। ਬਲਦੇਵ ਸਿੰਘ, ਪਾਪਾ ਜੀ ਨੂੰ ਉਹਨਾਂ ਬਾਰੇ ਪਤਾ ਹੋਵੇਗਾ ਕਿਉਂਕਿ ਉੱਥੇ ਉਹਨਾਂ ਦੇ ਕਈ ਦੋਸਤ ਰਹਿੰਦੇ ਹਨ ਉਸ ਪਾਸੇ। ਜਸਮੇਲ, ਫਿਰ ਤਾਂ ਸ਼ਾਇਦ ਆਪਣੀ ਗੱਲ ਬਣ ਜੇ। ਬਲਦੇਵ ਸਿੰਘ, ਪਰ ਮੈਂ ਤਾਂ ਪਾਪਾ ਜੀ ਨਾਲ ਗੱਲ ਹੀ ਨਹੀਂ ਕੀਤੀ ਛੋਟੀ ਦੇ ਵਿਆਹ ਮਗਰੋਂ, ਹੁਣ ਕਿੱਦਾਂ ਕਰਾਂ? ਜਸਮੇਲ, ਇਸ ਵਿੱਚ ਸੋਚਣ ਜਾਂ ਸਮਝਣ ਵਾਲੀ ਕਿਹੜੀ ਗੱਲ ਆ, ਤੁਸੀਂ ਕਰਕੇ ਦੇਖੋ ਗੱਲ, ਕੁਝ ਨਹੀਂ ਕਹਿੰਦੇ ਉਹ। ਬਲਦੇਵ ਸਿੰਘ, ਮੈਂ ਕਹਿੰਦਾ ਸੀ ਕਿ ਜੇ ਤੂੰ ਹੀ ਗੱਲ ਕਰ ਲਵੇਂ ਪਾਪਾ ਜੀ ਨਾਲ, ਫਿਰ ਬਾਅਦ 'ਚ ਮੈਂ ਕਰ ਲਵਾਂਗਾ। ਜਸਮੇਲ, ਕੋਈ ਗੱਲ ਨਹੀਂ, ਜੇ ਮੈਂ ਗੱਲ ਕਰਾਂਗੀ ਪਾਪਾ ਜੀ ਨਾਲ, ਸਵੇਰੇ ਕਰ ਲਾਂਗੇ ਗੱਲ ਆਪਾਂ, ਨਾਲ ਛੋਟੇ ਹੋਰਾਂ ਬਾਰੇ ਵੀ ਦੱਸ ਦੇਵਾਂਗੀ। ਬਲਦੇਵ ਸਿੰਘ, ਹਾਂ ਸਵੇਰੇ ਕਰਾਂਗੇ ਗੱਲ, ਛੋਟੇ ਵਾਲੀ ਗੱਲ ਵੀ ਜ਼ਰੂਰ ਕਰੀਂ, ਨਹੀਂ ਤਾਂ ਕਹਿਣਗੇ ਵਿਆਹ ਵੇਲੇ ਪਿੱਛੇ ਹਟ ਗਏ ਸੀ, ਹੁਣ ਸਾਨੂੰ ਬਿਨਾਂ ਦੱਸੇ ਮਿਲਣ ਵੀ ਲੱਗ ਗਏ। ਜਸਮੇਲ, ਚਲੋ ਹੁਣ ਸੋ ਜਾਓ, 12 ਵੱਜ ਚੱਲੇ, ਨਹੀਂ ਤੁਹਾਡਾ ਵੀ ਬੀਪੀ ਵੱਧ ਜਾਂਦਾ। ਇੰਨਾ ਆਖ ਉਹ ਲਾਈਟ ਬੰਦ ਕਰ ਦਿੰਦੀ ਆ। ਦੂਜੇ ਕਮਰੇ 'ਚ ਤਕਦੀਰ ਤੇ ਨਿੱਕੀ ਵੀ ਆਪਣੀ ਛੋਟੀ ਭੈਣ ਬਾਰੇ ਹੀ ਗੱਲਾਂ ਕਰ ਰਹੀਆਂ ਸਨ। ਉਹਨਾਂ ਨੂੰ ਜਸਮੇਲ ਤੋਂ ਉਹਨਾਂ ਦੀ ਰਾਜੀ ਖੁਸ਼ੀ ਪਤਾ ਲੱਗਦੀ ਰਹਿੰਦੀ ਸੀ। ਤਕਦੀਰ ਨੂੰ ਵਿਆਹ ਦੇ ਬਾਅਦ ਕੋਈ ਇਤਰਾਜ਼ ਨਹੀਂ ਸੀ, ਪਰ ਨਿੱਕੀ ਆਪਣੇ ਪਾਪਾ ਦੇ ਜ਼ਿਆਦਾ ਨੇੜੇ ਸੀ। ਉਹ ਪਾਪਾ ਕਰਕੇ ਹੀ ਛੋਟੀ ਨਾਲ ਬਾਹਲਾ ਨਾਰਾਜ਼ ਸੀ, ਪਰ ਅੱਜ ਉਹਨਾਂ ਦੋਨਾਂ ਦੀ ਛੋਟੀ ਨੂੰ ਮਿਲਣ ਜਾਣ ਤੇ ਖੁਸ਼ ਸੀ, ਕਿਉਂਕਿ ਉਹਨਾਂ ਦੀ ਮੰਮੀ ਨੇ ਕਿਹਾ ਸੀ ਕਿ ਤੁਹਾਡੇ ਪਾਪਾ ਨੇ ਕਿਹਾ ਕਿ ਤੁਸੀਂ ਵੀ ਜੇ ਚਾਹੋ ਤਾਂ ਫੋਨ ਤੇ ਛੋਟੀ ਦਾ ਹਾਲ ਚਾਲ ਪੁੱਛ ਲੈਣਾ, ਜਿਸ ਕਰਕੇ ਉਹਨਾਂ ਦੋਵੇਂ ਬਹੁਤ ਖੁਸ਼ ਸਨ। ਬਲਦੇਵ ਸਿੰਘ ਤੇ ਜਸਮੇਲ ਕੌਰ ਹਸਪਤਾਲ 'ਚ ਛੋਟੀ ਤੇ ਮੌਂਟੀ ਦੀ ਖਬਰ ਸਾਰ ਲੈਣ ਪਹੁੰਚਦੇ ਹਨ। ਆਪਣੀ ਧੀ ਨੂੰ ਹਸਪਤਾਲ ਦੇ ਬੈੱਡ ਤੇ ਪਈ ਦੇਖ ਬਲਦੇਵ ਸਿੰਘ ਵੀ ਭਾਵੁਕ ਹੋ ਕੇ ਆਪਣੀ ਧੀ ਦੇ ਸਿਰ ਤੇ ਹੱਥ ਧਰ ਦਿੰਦਾ ਹੈ। ਛੋਟੀ ਵੀ ਆਪਣੇ ਮਾਂ-ਬਾਪ ਨੂੰ ਦੇਖ ਰੋਣ ਲੱਗ ਜਾਂਦੀ ਆ। ਕੁਝ ਚਿਰ ਉੱਥੇ ਰੁਕਣ ਉਪਰੰਤ ਉਹ ਦੋਨੋਂ ਵਾਪਸ ਆਪਣੇ ਘਰ ਆ ਜਾਂਦੇ ਹਨ, ਕਿਉਂਕਿ ਬਲਦੇਵ ਦੀ ਤਬੀਅਤ ਵੀ ਠੀਕ ਨਹੀਂ ਰਹਿੰਦੀ ਸੀ ਤੇ ਕੁੜੀਆਂ ਵੀ ਘਰ ਕੱਲੀਆਂ ਸਨ। ਅਗਲੇ ਦਿਨ ਬਲਦੇਵ ਨੂੰ ਦਫ਼ਤਰ ਬਹੁਤ ਜ਼ਰੂਰੀ ਕੰਮ ਸੀ। ਉਹਨਾਂ ਦੀ ਇੱਕ ਬਹੁਤ ਜ਼ਰੂਰੀ ਮੀਟਿੰਗ ਵੀ ਰੱਖੀ ਹੋਈ ਸੀ। ਉਸਨੇ ਜਸਮੇਲ ਨੂੰ ਕਿਹਾ ਕਿ ਉਹ ਛੋਟੀ ਨੂੰ ਹਸਪਤਾਲ ਜਾ ਕੇ ਮਿਲ ਆਵੇ। ਇੰਨਾ ਆਖ ਉਹ ਦਰਵਾਜ਼ੇ ਤੋਂ ਬਾਹਰ ਨਿਕਲ ਗਿਆ। ਤਕਦੀਰ ਤੇ ਨਿੱਕੀ ਦਾ ਵੀ ਬਹੁਤ ਮਨ ਸੀ ਆਪਣੀ ਭੈਣ ਛੋਟੀ ਨੂੰ ਦੇਖਣ ਤੇ ਮਿਲਣ ਦਾ, ਪਰ ਬਲਦੇਵ ਸਿੰਘ ਦੀ ਇਜਾਜ਼ਤ ਤੋਂ ਬਿਨਾਂ ਉਹ ਨਹੀਂ ਜਾ ਸਕਦੀਆਂ ਸਨ। ਉਹਨਾਂ ਦੀ ਮੰਮੀ ਤਿਆਰ ਹੋ ਰਹੀ ਸੀ ਤਾਂ ਤਕਦੀਰ ਤੇ ਨਿੱਕੀ ਨੇ ਆਲੂ ਵਾਲੇ ਪਰਾਂਠੇ ਮੱਖਣ ਤੇ ਦਹੀਂ ਨਾਲ ਲਿਜਾਣ ਲਈ ਪੈਕ ਕਰ ਦਿੱਤੇ ਤੇ ਉਹ ਚਾਹ ਤੇ ਰੋਟੀ ਲੈ ਕੇ ਹਸਪਤਾਲ ਪਹੁੰਚ ਗਏ। ਜਸਮੇਲ ਦੇ ਹਸਪਤਾਲ ਜਾਣ ਤੋਂ ਬਾਅਦ ਹੀ ਸੁੱਖੀ ਦਾ ਫੋਨ ਆ ਗਿਆ, ਜੋ ਕਿ ਤਕਦੀਰ ਨੇ ਚੁੱਕਿਆ। ਤਕਦੀਰ, ਹੈਲੋ। ਸੁੱਖੀ, ਹੈਲੋ, ਕੌਣ? ਤਕਦੀਰ, ਤਕਦੀਰ, ਹਾਂਜੀ ਮਾਸੀ ਜੀ, ਸਤਿ ਸ਼੍ਰੀ ਅਕਾਲ। ਉਸਨੇ ਆਵਾਜ਼ ਪਹਿਚਾਨ ਕੇ ਕਿਹਾ। ਸੁੱਖੀ, ਸਤਿ ਸ਼੍ਰੀ ਅਕਾਲ ਪੁੱਤ, ਕਿਵੇਂ ਹੋ ਤੁਸੀਂ, ਠੀਕ ਹੋ? ਤਕਦੀਰ, ਹਾਂਜੀ ਮਾਸੀ ਜੀ, ਸਾਰੇ ਠੀਕ ਹਨ, ਪਰ। ਸੁੱਖੀ, ਪਰ ਕੀ? ਕੀ ਹੋਇਆ ਪੁੱਤ, ਦੱਸ ਮੈਨੂੰ। ਨਾਲੇ ਦੀਦੀ ਤੇ ਜੀਜਾ ਜੀ ਕਿੱਥੇ ਹਨ? ਤਕਦੀਰ, ਪਾਪਾ ਤਾਂ ਅੱਜ ਮੀਟਿੰਗ ਤੇ ਗਏ ਸਨ ਤੇ ਮੰਮੀ ਹਸਪਤਾਲ। ਸੁੱਖੀ, ਹਸਪਤਾਲ? ਕੀ ਗੱਲ ਹੋ ਗਈ? ਕੀ ਕਰਨ ਗਏ ਨੇ ਉਹ ਹਸਪਤਾਲ? ਤਕਦੀਰ, ਮਾਸੀ ਜੀ, ਕੱਲ੍ਹ ਸ਼ਾਮ ਨੂੰ ਛੋਟੀ ਤੇ ਮੌਂਟੀ ਜੀਜੂ ਜਦੋਂ ਆਫਿਸ ਤੋਂ ਘਰ ਆ ਰਹੇ ਸਨ ਤਾਂ ਉਹਨਾਂ ਦੇ ਮੋਟਰਸਾਈਕਲ ਨੂੰ ਕੋਈ ਕਾਰ ਵਾਲਾ ਟੱਕਰ ਮਾਰ ਕੇ ਲੰਘ ਗਿਆ। ਛੋਟੀ ਤਾਂ ਵਿਚਾਰੀ ਦੂਰ ਤੱਕ ਮੋਟਰਸਾਈਕਲ ਦੇ ਨਾਲ ਹੀ ਘੜੀਸੀ ਗਈ ਤੇ ਮੌਂਟੀ ਜੀਜੂ ਦੇ ਸਿਰ 'ਚ ਬਹੁਤ ਸੱਟ ਲੱਗੀ। ਸੁੱਖੀ, ਓਫੋ, ਇੰਨਾ ਕੁਝ ਹੋ ਗਿਆ ਤੇ ਤੁਸੀਂ ਗੱਲ ਤੱਕ ਵੀ ਨਹੀਂ ਕੀਤੀ। ਤਕਦੀਰ, ਕੀ ਦੱਸਦੇ ਮਾਸੀ ਜੀ, ਟਾਈਮ ਹੀ ਨਹੀਂ ਮਿਲਿਆ। ਰਾਤ ਵੀ ਮੰਮੀ ਪਾਪਾ ਦੇਰ ਨਾਲ ਆਏ ਸੀ ਤੇ ਅੱਜ ਵੀ ਪਾਪਾ ਸਵੇਰੇ ਹੀ ਨਿਕਲ ਗਏ ਤੇ ਮੰਮੀ ਵੀ ਹਸਪਤਾਲ ਲਈ ਰੋਟੀ ਲੈ ਕੇ ਗਏ ਨੇ। ਛੋਟੀ ਕੋਲ। ਸੁੱਖੀ, ਚਲੋ ਕੋਈ ਗੱਲ ਨਹੀਂ, ਮੈਂ ਕਰਦੀ ਹਾਂ ਗੱਲ ਤੇਰੀ ਦੀਪੀ ਮਾਸੀ ਨਾਲ ਵੀ ਅਸੀਂ ਫਿਰ ਆਈਏ ਮਿਲਣ ਕੁੜੀ ਨੂੰ। ਤਕਦੀਰ, ਚੰਗਾ ਠੀਕ ਆ ਮਾਸੀ ਜੀ, ਬਾਏ। ਸੁੱਖੀ ਵੀ ਬਾਏ ਕਰਕੇ ਫੋਨ ਰੱਖ ਦਿੰਦੀ ਆ ਤੇ ਦੀਪੀ ਨੂੰ ਉਸਦੇ ਦਫ਼ਤਰ ਹੀ ਫੋਨ ਲਗਾ ਲੈਂਦੀ ਆ ਤੇ ਉਸ ਨੂੰ ਵੀ ਸਾਰੀ ਗੱਲ ਦੱਸਦੀ ਆ। ਉਹ ਵੀ ਦੱਸਦੀ ਆ ਕਿ ਕਦੋਂ ਜਾਈਏ ਛੋਟੀ ਨੂੰ ਦੇਖਣ। ਪਰ ਹਾਂ ਸੁੱਖੀ ਦੀਦੀ, ਜੀਜਾ ਜੀ ਜਾਣ ਦੇਣਗੇ ਤੁਹਾਨੂੰ ਕਿ ਨਹੀਂ? ਸੁੱਖੀ, ਪਤਾ ਨਹੀਂ ਭੈਣੇ, ਇਹ ਤਾਂ ਗੱਲ ਕਰਕੇ ਹੀ ਪਤਾ ਲੱਗੂ। ਦੀਪੀ, ਕੋਈ ਗੱਲ ਨਹੀਂ ਦੀਦੀ, ਮੈਂ ਆਪੇ ਤਿਆਰ ਕਰ ਲੈਣਾ ਸਭ ਨੂੰ, ਤੁਸੀਂ ਆਪਣੀ ਤਿਆਰੀ ਰੱਖਿਓ ਕੰਮ ਕਾਰ ਨਿਬੇੜ ਕੇ। ਸੁੱਖੀ, ਅੱਛਾ ਠੀਕ ਹੈ, ਮੈਂ ਰੱਖਦੀ ਹਾਂ ਹੁਣ ਫੋਨ, ਰੋਟੀ ਸਬਜ਼ੀ ਵੀ ਤਿਆਰ ਕਰਨੀ ਆ। ਇੰਨਾ ਆਖ ਉਹ ਫੋਨ ਦਾ ਰਿਸੀਵਰ ਰੱਖ ਦਿੰਦੀ ਆ। ਉਧਰ ਜਸਮੇਲ ਕੌਰ ਵੀ ਹਸਪਤਾਲ ਪਹੁੰਚ ਜਾਂਦੀ ਆ ਤੇ ਆਪਣੀ ਧੀ ਨੂੰ ਮਿਲ ਕੇ ਉਸ ਨੂੰ ਹੌਸਲਾ ਦਿੰਦੇ ਹੋਏ ਰੋਟੀ ਵੀ ਖਵਾਉਂਦੀ ਆ। ਛੋਟੀ ਪੁੱਛਦੀ ਆ, ਮੰਮਾ, ਪਾਪਾ ਨੇ ਮੈਨੂੰ ਮਾਫ ਨਹੀਂ ਕੀਤਾ ਅਜੇ ਤੱਕ? ਅਜੇ ਵੀ ਨਾਰਾਜ਼ ਨੇ ਮੇਰੇ ਨਾਲ? ਨਹੀਂ ਪੁੱਤ, ਕੋਈ ਨਾਰਾਜ਼ਗੀ ਨਹੀਂ ਹੈ। ਨਾਰਾਜ਼ ਹੁੰਦੇ ਫਿਰ ਤੇਰੇ ਕੋਲ ਹਸਪਤਾਲ ਥੋੜੀ ਆਉਣਾ ਸੀ। ਪਰ ਮੰਮਾ, ਅੱਜ ਕਿਉਂ ਨਹੀਂ ਆਏ ਪਾਪਾ? ਨਾਲੇ ਕੱਲ ਕੁਝ ਬੋਲੇ ਵੀ ਨਹੀਂ। ਨਹੀਂ ਪੁੱਤ, ਤੂੰ ਜਦੋਂ ਅੱਖਾਂ ਬੰਦ ਕਰਕੇ ਪਈ ਸੀ ਤਾਂ ਤੇਰੇ ਪਾਪਾ ਨੇ ਤੇਰੇ ਸਿਰ ਤੇ ਹੱਥ ਧਰਿਆ ਸੀ ਪਿਆਰ ਨਾਲ। ਉਹਨਾਂ ਦਾ ਬੀਪੀ ਵੀ ਹਾਈ ਸੀ ਕੱਲ, ਉੱਪਰੋਂ ਤੇਰੀ ਟੈਨਸ਼ਨ, ਉਹ ਬਹੁਤਾ ਨਹੀਂ ਬੋਲੇ। ਜਸਮੇਲ ਆਪਣੇ ਘਰ ਵਾਲੇ ਦੀ ਸਫਾਈ ਦਿੰਦੀ ਬੋਲੀ, ਤੂੰ ਪੁੱਤ ਆ ਪਰਾਂਠਾ ਖਾ, ਤਕਦੀਰ ਤੇ ਛੋਟੀ ਨੇ ਬਣਾਇਆ ਤੇਰੇ ਲਈ। ਇੰਨਾ ਆਖ ਜਸਮੇਲ ਨੇ ਮੌਂਟੀ ਨੂੰ ਵੀ ਪਲੇਟ 'ਚ ਪਰਾਂਠਾ ਰੱਖ ਕੇ ਫੜਾਇਆ। ਆ ਲਓ ਪੁੱਤ, ਤੁਸੀਂ ਵੀ ਕੁਝ ਖਾ ਲਵੋ, ਮੈਂ ਘਰੋਂ ਲਿਆਈ ਆ। ਮੰਮੀ ਜੀ, ਤੁਸੀਂ ਛੋਟੀ ਨੂੰ ਖਵਾਓ, ਮੈਂ ਵੀ ਖਾ ਲਵਾਂਗਾ।
ਛੋਟੀ ਨੇ ਤਾਂ ਖਾ ਲਏ ਪੁੱਤ, ਹੁਣ ਤੁਸੀਂ ਖਾਓ। ਜਸਮੇਲ ਨੇ ਪਲੇਟ ਮੌਂਟੀ ਵੱਲ ਕਰ ਦਿੱਤੀ ਤੇ ਉਹ ਚੁੱਪਚਾਪ ਖਾਣ ਲੱਗਾ। ਤਿੰਨੋਂ ਹੀ ਕਮਰੇ 'ਚ ਸਨ। ਜਸਮੇਲ ਨੇ ਮੌਕਾ ਦੇਖ ਕੇ, ਮੌਂਟੀ ਪੁੱਤ, ਜਿਸ ਤਰੀਕੇ ਨਾਲ ਤੁਹਾਡਾ ਵਿਆਹ ਹੋਇਆ ਸੀ, ਤੇਰੇ ਪਾਪਾ ਤੁਹਾਡੇ ਨਾਲ ਥੋੜਾ ਖਫਾ ਸਨ, ਪਰ ਹੁਣ ਉਹ ਵੀ ਆਪਣੇ ਬੱਚਿਆਂ ਦਾ ਦੁੱਖ ਨਹੀਂ ਦੇ ਸਕੇ ਤੇ ਕੱਲ ਰਾਤ ਨੂੰ ਹੀ ਭੱਜੇ ਆਏ ਸਨ। ਤੁਸੀਂ ਥੋੜਾ ਟਾਈਮ ਦੇਵੋ ਤੇ ਥੋੜਾ ਸਬਰ ਰੱਖੋ, ਉਹ ਆਪੇ ਠੀਕ ਹੋ ਜਾਣਗੇ। ਕੋਈ ਗੱਲ ਨਹੀਂ ਮੰਮੀ ਜੀ, ਤੁਹਾਡਾ ਆਸ਼ੀਰਵਾਦ ਚਾਹੀਦਾ ਸਾਨੂੰ। ਮੈਂ ਸਮਝਦਾ ਹਾਂ ਪਾਪਾ ਜੀ ਨੂੰ ਵੀ। ਉਹ ਰੋਟੀ ਖਾ ਕੇ ਹੀ ਹਟੇ ਸੀ ਤਾਂ ਮੌਂਟੀ ਦੇ ਮੰਮੀ ਪਾਪਾ ਵੀ ਆ ਜਾਂਦੇ ਹਨ। ਦੋਨੋਂ ਕੁੜਮਣੀਆਂ ਆਪਸ 'ਚ ਗਲੇ ਮਿਲੀਆਂ, ਜਿਨ੍ਹਾਂ ਨੂੰ ਦੇਖ ਮੌਂਟੀ ਤੇ ਛੋਟੀ ਬਹੁਤ ਖੁਸ਼ ਹੋਏ, ਕਿਉਂਕਿ ਹੌਲੀ-ਹੌਲੀ ਰਿਸ਼ਤਿਆਂ ਦੀ ਸਾਂਝ ਵਧ ਰਹੀ ਸੀ। ਸ਼ਾਮ ਨੂੰ ਬਲਦੇਵ ਸਿੰਘ ਜਦੋਂ ਘਰ ਆਇਆ ਤੇ ਉਸਨੇ ਜਸਮੇਲ ਦੇ ਹੱਥਾਂ ਵਿੱਚ ਇੱਕ ਨੋਟਾਂ ਦਾ ਬੰਡਲ ਫੜਾਇਆ। ਜਸਮੇਲ, ਆ ਕੁਝ ਪੈਸੇ ਨੇ, ਕੱਲ ਜਦੋਂ ਹਸਪਤਾਲ ਜਾਵੇਂਗੀ ਤਾਂ ਛੋਟੀ ਨੂੰ ਦੇ ਆਵੀਂ, ਉਸਦੇ ਕੰਮ ਆਉਣਗੇ। ਆਪਾਂ ਉਸਦੇ ਵਿਆਹ ਤੇ ਵੀ ਖਰਚਾ ਨਹੀਂ ਕੀਤਾ, ਨਾ ਹੀ ਆਸ਼ੀਰਵਾਦ ਦਿੱਤਾ, ਸ਼ਾਇਦ ਤਾਂ ਹੀ ਬੱਚਿਆਂ ਨੂੰ ਇਹ ਸਭ ਭੋਗਣਾ ਪਿਆ। ਨਹੀਂ ਨਹੀਂ, ਤੁਸੀਂ ਇਹ ਨਾ ਸੋਚੋ, ਹਰ ਮਾਂ-ਬਾਪ ਆਪਣੇ ਬੱਚਿਆਂ ਦੀ ਭਲਾਈ ਹੀ ਮੰਗਦਾ ਹੈ। ਤੁਸੀਂ ਵੀ ਕੁਝ ਵਧੀਆ ਸੋਚਿਆ ਦੂਜਿਆਂ ਦੀ ਖਾਤਰ, ਉਹ ਵੀ ਤਾਂ ਦੂਜੀਆਂ ਤੋਰਨੀਆਂ ਨੇ। ਐਨੀ ਗੱਲ ਕਰ ਜਸਮੇਲ ਨੇ ਕਿਹਾ, ਮੈਂ ਤੁਹਾਡੇ ਲਈ ਖਾਣਾ ਲਗਾ ਦਿੰਨੀ ਆ, ਤੇ ਉਹ ਆਪਣੇ ਘਰ ਵਾਲੇ ਤੋਂ ਆਪਣੇ ਹੰਝੂ ਲੁਕਾਉਂਦੀ ਰਸੋਈ ਵੱਲ ਨੂੰ ਹੋ ਤੁਰੀ, ਪਰ ਉਸ ਦੀਆਂ ਅੱਖਾਂ ਹੰਝੂਆਂ ਨਾਲ ਭਿੱਜ ਗਈਆਂ ਤੇ ਆਪਣੇ ਦੁਪੱਟੇ ਦੇ ਲੜ ਨਾਲ ਅੱਖਾਂ ਸਾਫ਼ ਕਰਨ ਲੱਗੀ। ਰੋਟੀ ਖਾਣ ਤੋਂ ਬਾਅਦ ਕੁਝ ਦੇਰ ਸਾਰੇ ਇਕੱਠੇ ਹੀ ਬੈਠੇ ਸੀ। ਟੀਵੀ ਤੇ ਖਬਰਾਂ ਚੱਲ ਰਹੀਆਂ ਸਨ। ਤਕਦੀਰ ਨੇ ਅੱਜ ਖੀਰ ਬਣਾਈ ਸੀ। ਉਹ ਸਾਰੀਆਂ ਖੀਰ ਕੌਲੀਆਂ 'ਚ ਪਾ ਕੇ ਲਿਆਈ ਤੇ ਆਪਣੇ ਪਾਪਾ ਨੂੰ ਬੜੇ ਚਾਅ ਨਾਲ ਦਿੰਦੀ ਹੋਈ ਬੋਲੀ, ਖਾ ਕੇ ਦੱਸੋ ਪਾਪਾ ਜੀ, ਅੱਜ ਮੈਂ ਪਹਿਲੀ ਵਾਰ ਖੀਰ ਬਣਾਈ ਆ। ਬਹੁਤ ਵਧੀਆ ਬਣਾਈ ਆ ਪੁੱਤ, ਜਿਸ ਘਰ ਜਾਵੇਂਗੀ ਭਾਗ ਲਾਵੇਂਗੀ। ਤਕਦੀਰ ਨੇ ਸ਼ਰਮ ਨਾਲ ਅੱਖਾਂ ਝੁਕਾ ਲਈਆਂ ਤੇ ਖੀਰ ਖਾਣ ਲੱਗੀ। ਉਸ ਨੂੰ ਵੀ ਆਪਣੀ ਬਣਾਈ ਖੀਰ ਤੇ ਮਾਣ ਜਿਹਾ ਹੋਇਆ। ਰਾਤ ਨੂੰ ਸੌਣ ਲੱਗੇ ਜਸਮੇਲ ਨੇ ਬਲਦੇਵ ਸਿੰਘ ਨੂੰ ਪੁੱਛਿਆ, ਸੁਣੋ ਜੀ, ਤਕਦੀਰ ਬਹੁਤ ਯਾਦ ਕਰਦੀ ਹੈ ਛੋਟੀ ਨੂੰ, ਉਸ ਨੂੰ ਮਿਲਣਾ ਚਾਹੁੰਦੀ ਆ। ਨਿੱਕੀ ਵੀ ਕਹਿੰਦੀ ਆ ਮੈਂ ਵੀ ਜਾਣਾ ਛੋਟੀ ਨੂੰ ਮਿਲਣ ਹਸਪਤਾਲ। ਤੇ ਛੋਟੀ ਉਹ ਤਾਂ ਦੋਨਾਂ ਨੂੰ ਯਾਦ ਕਰ ਰੋਣ ਹੀ ਲੱਗ ਗਈ ਸੀ। ਹੁਣ ਤੁਸੀਂ ਦੱਸੋ ਮੈਂ ਕੀ ਕਰਾਂ, ਮੇਰੇ ਤੋਂ ਨਹੀਂ ਝੱਲ ਹੁੰਦੀਆਂ ਤਿੰਨੋਂ ਰੋਂਦੀਆਂ। ਆਖ ਉਹ ਬਲਦੇਵ ਸਿੰਘ ਦੇ ਮੂੰਹ ਵੱਲ ਦੇਖਣ ਲੱਗੇ। ਚੱਲ ਫਿਰ ਤੂੰ ਲੈ ਜਾਵੀਂ ਦੋਨਾਂ ਨੂੰ ਹਸਪਤਾਲ, ਮਿਲ ਲੈਣਗੀਆਂ ਸਾਰੀਆਂ, ਤੇ ਸ਼ਾਮ ਨੂੰ ਦਫ਼ਤਰ ਤੋਂ ਮੁੜਦਾ ਹੋਇਆ ਮੈਂ ਜਾਵਾਂਗਾ। ਚੌਥੇ ਦਿਨ ਨੀਟਾ ਦੀਪੀ ਤੇ ਸੁੱਖੀ ਨੂੰ ਲੈ ਕੇ ਹਸਪੀਟਲ ਪਹੁੰਚ ਜਾਂਦੇ ਹਨ ਤੇ ਮੌਂਟੀ ਤੇ ਛੋਟੀ ਵੀ ਉਹਨਾਂ ਨੂੰ ਮਿਲ ਕੇ ਬਹੁਤ ਖੁਸ਼ ਹੁੰਦੇ ਹਨ।
ਛੋਟੀ ਦੀ ਸੱਸ ਦੀਪੀ ਤੇ ਸੁੱਖੀ ਵੀ ਬਹੁਤ ਪਿਆਰ ਨਾਲ ਮਿਲਦੀ ਹੈ। ਸੁੱਖੀ ਜਦੋਂ ਉਸਦੀ ਸੱਸ ਨਾਲ ਗੱਲਬਾਤ ਕਰ ਰਹੀ ਹੁੰਦੀ ਆ ਤਾਂ ਦੀਪੀ ਛੋਟੀ ਨੂੰ ਉਸਦੇ ਘਰ-ਬਾਰ ਬਾਰੇ ਪੁੱਛਦੀ ਆ। ਦੀਪੀ: ਛੋਟੀ ਪੁੱਤ, ਠੀਕ ਆ ਤੂੰ? ਛੋਟੀ: ਹਾਂਜੀ ਮਾਸੀ, ਠੀਕ ਆ। ਦੀਪੀ: ਤੇਰੇ ਸੱਸ ਸਹੁਰਾ, ਕੋਈ ਪਰੇਸ਼ਾਨੀ ਤਾਂ ਨਹੀਂ? ਛੋਟੀ: ਮਾਸੀ ਜੀ, ਡੈਡੀ ਜੀ ਤਾਂ ਭਗਤ ਬੰਦੇ ਹਨ ਤੇ ਮੰਮੀ ਜੀ, ਉਹਨਾਂ ਨੇ ਤਾਂ ਕਦੀ ਮਾਂ ਦੀ ਯਾਦ ਵੀ ਨਹੀਂ ਆਉਣ ਦਿੱਤੀ ਤੇ ਮੌਂਟੀ ਵੀ ਬਹੁਤ ਵਧੀਆ ਹਨ, ਪਰ ਮੈਂ ਆਪਣੀ ਮਰਜ਼ੀ ਨਾਲ ਆਪਣਾ ਪਿਆਰ ਚੁਣਿਆ ਤਾਂ ਪਾਪਾ ਨਾਰਾਜ਼ ਹੋ ਗਏ ਸਨ। ਹੁਣ ਵੀ ਚੰਗੀ ਤਰ੍ਹਾਂ ਨਹੀਂ ਬੋਲਦੇ। ਦੀਪੀ: ਤੂੰ ਬਹੁਤੀ ਗੱਲ ਦਿਲ ਨੂੰ ਨਾ ਲਾ, ਸਭ ਠੀਕ ਹੋ ਜੂ ਹੌਲੀ ਹੌਲੀ। ਲੋਕੀ ਤਾਂ ਸਹੁਰਿਆਂ ਦਾ ਘਰ ਭਰ ਦਿੰਦੇ ਹਨ ਦਾਜ ਨਾਲ ਤੇ ਧੀਆਂ ਫੇਰ ਵੀ ਸੁਖੀ ਨਹੀਂ ਹੁੰਦੀਆਂ। ਤੂੰ ਤਾਂ ਬਹੁਤ ਕਿਸਮਤ ਵਾਲੀ ਆ। ਐਨੇ ਨੂੰ ਛੋਟੀ ਦੀ ਸੱਸ ਤੇ ਸੁੱਖੀ ਵੀ ਆ ਜਾਂਦੀਆਂ ਹਨ। ਨੀਟਾ ਤੇ ਮੌਂਟੀ ਵੀ ਇੱਕ ਪਾਸੇ ਖੜੇ ਗੱਲਾਂ ਕਰ ਰਹੇ ਸਨ। ਮੌਂਟੀ ਨੇ ਸਭ ਨੂੰ ਪਾਣੀ ਪਿਲਾਇਆ ਤੇ ਆਪ ਥਰਮਸ 'ਚੋਂ ਚਾਹ ਪਾ ਕੇ ਲੈ ਆਈ। ਨੀਟੇ ਨੇ ਧੱਕੇ ਨਾਲ ਕੁਝ ਪੈਸੇ ਮੌਂਟੀ ਦੀ ਜੇਬ 'ਚ ਪਾਉਣੇ ਚਾਹੇ, ਪਰ ਉਸਨੇ ਹੱਥ ਜੋੜ ਕੇ ਮਨਾ ਕਰ ਦਿੱਤਾ ਤੇ ਫਿਰ ਵੀ ਨੀਟੇ ਨੇ ਛੋਟੀ ਦੇ ਹੱਥ 'ਚ ਕੁਝ ਪੈਸੇ ਫੜਾ ਕੇ ਸਿਰ ਪਲੋਸਿਆ। ਉਹ ਥੋੜ੍ਹੀ ਦੇਰ ਹੋਰ ਰੁਕ ਕੇ ਵਾਪਸ ਚਲੇ ਜਾਂਦੇ ਹਨ। ਅਗਲੇ ਦਿਨ ਛੋਟੀ ਨੂੰ ਹਸਪਤਾਲ ਤੋਂ ਛੁੱਟੀ ਮਿਲ ਜਾਂਦੀ ਆ ਤੇ ਉਹ ਆਪਣੇ ਸਹੁਰੇ ਘਰ ਆ ਜਾਂਦੀ ਆ। ਉਸ ਦੀ ਭੂਆ ਸੱਸ ਵੀ ਉਸ ਦੀ ਖਬਰ ਸਾਰ ਲੈਂਦੀ ਰਹਿੰਦੀ ਆ। ਉਸ ਦੀ ਸੱਸ ਤੇ ਮੌਂਟੀ ਉਸ ਦਾ ਬਹੁਤ ਖਿਆਲ ਰੱਖਦੇ ਹਨ। 10-15 ਦਿਨ ਨਿਕਲ ਜਾਂਦੇ ਹਨ। ਛੋਟੀ ਅਜੇ ਵੀ ਬੈੱਡ ਰੈਸਟ ਤੇ ਹੀ ਸੀ, ਜਦਕਿ ਮੌਂਟੀ ਕਾਫੀ ਹੱਦ ਤੱਕ ਠੀਕ ਹੋ ਚੁੱਕਾ ਸੀ। ਉਹ ਦਫ਼ਤਰ ਜਾਣ ਲੱਗਾ। ਅੱਜ ਉਸ ਦਾ ਦਫ਼ਤਰ ਦਾ ਪਹਿਲਾ ਦਿਨ ਹੀ ਸੀ। ਉਸ ਦੇ ਦਫ਼ਤਰ ਜਾਣ ਮਗਰੋਂ ਛੋਟੀ ਨੇ ਸਵੇਰੇ ਦਾ ਨਾਸ਼ਤਾ ਕੀਤਾ ਤੇ ਉਸ ਦੀ ਸੱਸ ਉਸ ਦੇ ਕਮਰੇ 'ਚ ਆਈ ਤੇ ਉਸਨੇ ਕਿਹਾ, "ਮੰਮੀ ਜੀ, ਮੈਂ ਵਾਸ਼ਰੂਮ ਜਾਣਾ, ਮੇਰੀ ਮਦਦ ਕਰੋ।" ਸੱਸ ਨੇ ਆਪਣਾ ਸਹਾਰਾ ਦਿੱਤਾ ਤੇ ਉਸ ਨੂੰ ਦੁਬਾਰਾ ਬੈੱਡ ਤੇ ਲਿਟਾ ਦਿੱਤਾ। ਛੋਟੀ ਨੇ ਫੇਰ ਚੱਕਰ ਆਉਣ ਤੇ ਘਬਰਾਹਟ ਦੀ ਸ਼ਿਕਾਇਤ ਕੀਤੀ ਤਾਂ ਉਸ ਦਾ ਸਹੁਰਾ, ਜੋ ਉਸ ਦਿਨ ਘਰ ਹੀ ਸੀ, ਡਾਕਟਰ ਨੂੰ ਬੁਲਾ ਲਿਆਇਆ ਤਾਂ ਉਸਨੇ ਥੋੜਾ ਬਹੁਤ ਦੇਖਣ ਤੋਂ ਬਾਅਦ ਕਿਹਾ ਕਿ ਹੋ ਸਕਦਾ ਹੈ ਕਿ ਛੋਟੀ ਮਾਂ ਬਣਨ ਵਾਲੀ ਆ। ਉਸਨੇ ਚੈੱਕ ਕੀਤਾ ਤੇ ਕਿਹਾ ਕਿ ਵਧਾਈਆਂ ਹੋਣ, ਤੁਸੀਂ ਦਾਦਾ ਦਾਦੀ ਬਣਨ ਵਾਲੇ ਹੋ। ਛੋਟੀ ਸ਼ਰਮਾ ਰਹੀ ਸੀ, ਪਰ ਉਸਦੇ ਸੱਸ ਸਹੁਰਾ ਨੂੰ ਜਿਵੇਂ ਬਹੁਤ ਵੱਡਾ ਖਜ਼ਾਨਾ ਹੱਥ ਲੱਗ ਗਿਆ ਹੋਵੇ, ਉਹ ਬਹੁਤ ਖੁਸ਼ ਸਨ। ਛੋਟੀ ਦਾ ਸਹੁਰਾ ਕਾਰ ਲੈ ਕੇ ਬਾਜ਼ਾਰ ਚਲਾ ਗਿਆ ਤੇ ਦੋ ਡੱਬੇ ਮਠਿਆਈ ਦੇ ਲੈ ਕੇ ਮੌਂਟੀ ਦੇ ਦਫ਼ਤਰ ਹੀ ਪਹੁੰਚ ਗਿਆ। ਉੱਥੇ ਸਭ ਦਾ ਮੂੰਹ ਮਿੱਠਾ ਕਰਵਾਇਆ ਤੇ ਮੌਂਟੀ ਨੂੰ ਨਾਲ ਲੈ ਕੇ ਵਾਪਸ ਆ ਗਿਆ। ਫਿਰ ਉਸਨੇ ਆਪਣੇ ਹੱਥਾਂ ਨਾਲ ਆਪ ਆਪਣੇ ਨੂੰਹ ਪੁੱਤ ਦਾ ਮੂੰਹ ਮਿੱਠਾ ਕਰਵਾਇਆ ਤੇ ਉਸ ਲਈ ਦੁਆਵਾਂ ਕੀਤੀਆਂ। ਉਸਦੀ ਸੱਸ ਵੀ ਬਹੁਤ ਖੁਸ਼ ਸੀ, ਇੰਨੀ ਖੁਸ਼ ਕਿ ਉਹ 20-25 ਸਾਲ ਦੀ ਕੁੜੀ ਵਾਂਗ ਘਰ 'ਚ ਕੰਮ ਕਰਦੀ ਭੱਜੀ ਫਿਰਦੀ। ਮੌਂਟੀ ਤੋਂ ਵੀ ਆਪਣੀ ਖੁਸ਼ੀ ਨਹੀਂ ਸਾਂਭ ਹੋ ਰਹੀ ਸੀ। ਉਸਨੇ ਆਪਣੇ ਪਾਪਾ ਨੂੰ ਕਿਹਾ ਕਿ ਤੁਸੀਂ ਛੋਟੀ ਦੇ ਘਰ ਇਹ ਖੁਸ਼ਖਬਰੀ ਦੇ ਦੇਵੋ, ਕਿਉਂਕਿ ਘਰ ਵਿੱਚ ਤੁਸੀਂ ਹੀ ਵੱਡੇ ਹੋ। ਪਰ ਉਹਨਾਂ ਕਿਹਾ, "ਨਹੀਂ, ਮੈਂ ਨਹੀਂ ਗੱਲ ਕਰਨੀ।" ਮੌਂਟੀ ਫਿਕਰ ਕਰਦਾ, "ਕੀ ਗੱਲ ਹੋ ਗਈ ਪਾਪਾ ਜੀ? ਕੋਈ ਗੱਲ ਹੈ ਤੁਹਾਡੀ ਉਹਨਾਂ ਨਾਲ?"
ਪਾਪਾ ਜੀ ਹੱਸਦੇ ਹੋਏ। ਉਹ ਨਹੀਂ ਪੁੱਤ, ਮੇਰਾ ਦਿਲ ਕਰਦਾ ਮੈਂ ਆਪ ਹੀ ਜਾਵਾਂ ਉਹਨਾਂ ਦੇ ਘਰ, ਖੁਸ਼ਖਬਰੀ ਦੇ ਆਵਾਂਗਾ, ਨਾਲੇ ਗੱਲਬਾਤ ਵੀ ਹੋ ਜੂ। ਝਾਕਾ ਕਿਹਾ ਖੁੱਲ ਜੂ ਜੋ ਰਿਸ਼ਤਿਆਂ 'ਚ ਪਿਆ ਹੋਇਆ, ਫਿਰ ਵੀ ਆਖਰ ਕੁੜਮ ਆ ਉਹਨਾਂ ਦੇ। ਉਹ ਮੁੱਛਾਂ ਨੂੰ ਮਰੋੜਦੇ ਹੱਸਦੇ ਬੋਲੇ। ਮੌਂਟੀ ਤੇ ਉਸਦੀ ਮੰਮੀ ਵੀ ਹੱਸਣ ਲੱਗੇ। ਛੋਟੀ ਵੀ ਖੁਸ਼ ਸੀ ਕਿ ਆਉਣ ਵਾਲਾ ਜੀ ਬਹੁਤ ਭਾਗਾਂ ਭਰਿਆ ਹੈ, ਜੋ ਹੁਣੇ ਰਿਸ਼ਤਿਆਂ ਦੀਆਂ ਗੰਢਾਂ ਪੀਡੀਆਂ ਕਰਨ ਲੱਗਿਆ ਹੋਇਆ ਹੈ। ਅਗਲੇ ਦਿਨ ਛੋਟੀ ਦੇ ਸੱਸ ਸਹੁਰਾ ਮਠਿਆਈ ਤੇ ਫਰੂਟਸ ਲੈ ਕੇ ਆਪਣੇ ਪੁੱਤ ਮੌਂਟੀ ਸਹੁਰੇ ਘਰ ਜਾ ਪਹੁੰਚੇ ਤੇ ਡੋਰਬੈਲ ਦੱਬ ਦਿੱਤੀ। ਜਸਮੇਲ ਕੌਰ ਨੇ ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਅਚਾਨਕ ਆਪਣੇ ਕੁੜਮ ਤੇ ਕੁੜਮਣੀ ਨੂੰ ਦੇਖ ਕੇ ਹੈਰਾਨ ਹੋ ਗਈ ਤੇ ਸਤਿ ਸ਼੍ਰੀ ਅਕਾਲ ਕਰਨ ਉਪਰੰਤ ਉਹਨਾਂ ਨੂੰ ਆਦਰ ਨਾਲ ਅੰਦਰ ਬੈਠਕ 'ਚ ਬਿਠਾ ਦਿੱਤਾ। ਤਕਦੀਰ ਨੇ ਫਟਾਫਟ ਸ਼ਰਬਤ ਬਣਾ ਕੇ ਦਿੱਤਾ ਤੇ ਚਾਹ ਬਣਾਉਣ ਲਈ ਰਸੋਈ ਵਿੱਚ ਚਲੀ ਗਈ। ਇੰਨੇ ਨੂੰ ਬਲਦੇਵ ਸਿੰਘ ਵੀ ਦਫ਼ਤਰ ਤੋਂ ਘਰ ਆ ਪਹੁੰਚੇ। ਉਹ ਵੀ ਘਰ ਆਏ ਆਪਣੇ ਕੁੜਮ ਤੇ ਕੁੜਮਣੀ ਨੂੰ ਦੇਖ ਕੇ ਹੈਰਾਨ ਹੋਏ, ਪਰ ਉਹਨਾਂ ਆਪਣੀ ਹੈਰਾਨੀ ਛੁਪਾਉਂਦਿਆਂ ਅੱਗੇ ਵਧ ਕੇ ਸਤਿ ਸ਼੍ਰੀ ਅਕਾਲ ਕੀਤੀ ਤਾਂ ਮੌਂਟੀ ਦੇ ਪਾਪਾ ਨੇ ਬਲਦੇਵ ਸਿੰਘ ਨੂੰ ਜੱਫੀ ਪਾ ਲਈ ਤੇ ਵਧਾਈ ਦਿੱਤੀ। ਸਰਦਾਰ ਸਾਹਿਬ, ਕੱਲੀ ਸਤਿ ਸ਼੍ਰੀ ਅਕਾਲ ਨਾਲ ਗੱਲ ਨਹੀਂ ਬਣਨੀ, ਜੱਫੀ ਪਾਓ ਜੱਫੀ। ਜਦੋਂ ਉਹ ਦੋਨੋਂ ਜੱਫੀ ਪਾ ਕੇ ਮਿਲਦੇ ਹਨ ਤਾਂ ਮੌਂਟੀ ਦੇ ਪਾਪਾ ਕਹਿੰਦੇ ਹਨ, ਸਰਦਾਰ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ ਹੋਣ, ਤੁਸੀਂ ਨਾਨਾ ਬਣਨ ਵਾਲੇ ਹੋ ਤੇ ਤੁਸੀਂ ਨਾਨੀ। ਉਹਨਾਂ ਜਸਮੇਲ ਵੱਲ ਮੂੰਹ ਕਰਕੇ ਕਿਹਾ। ਫਿਰ ਮੌਂਟੀ ਦੀ ਮੰਮੀ ਨੇ ਮਠਿਆਈ ਵਾਲਾ ਡੱਬਾ ਖੋਲ੍ਹਿਆ ਤੇ ਆਪ ਹੀ ਉੱਠ ਕੇ ਸਭ ਦਾ ਮੂੰਹ ਮਿੱਠਾ ਕਰਵਾਇਆ। ਕੁਝ ਦੇਰ ਰੁਕਣ ਤੇ ਚਾਹ ਪਾਣੀ ਪੀਣ ਤੋਂ ਬਾਅਦ ਉਹ ਵਾਪਸ ਚਲੇ ਜਾਂਦੇ ਹਨ। ਬਲਦੇਵ ਸਿੰਘ ਭਾਵੇਂ ਬਾਹਲਾ ਖੁਸ਼ ਨਹੀਂ ਸੀ, ਪਰ ਜਸਮੇਲ ਕੌਰ ਬਹੁਤ ਖੁਸ਼ ਸੀ, ਕਿਉਂਕਿ ਹਰ ਕੋਈ ਇਹੋ ਸੋਚਦਾ ਹੈ ਕਿ ਅਜਿਹੇ ਪ੍ਰੇਮ ਵਿਆਹ ਬਹੁਤੀ ਦੇਰ ਨਹੀਂ ਟਿਕਦੇ। ਪਰ ਮੌਂਟੀ ਦੇ ਪਰਿਵਾਰ ਵਾਲੇ ਚੰਗੇ ਲੋਕ ਸਨ ਤੇ ਉੱਪਰੋਂ ਬੱਚਿਆਂ ਦੇ ਆ ਜਾਣ ਨਾਲ ਛੋਟੀ ਨੇ ਵੀ ਪੱਕੇ ਪੈਰੀ ਹੋ ਜਾਣਾ ਸੀ। ਤਕਦੀਰ ਤੇ ਨਿੱਕੀ ਤਾਂ ਹੱਦੋਂ ਵੱਧ ਕੇ ਖੁਸ਼ ਹੋ ਰਹੀਆਂ ਸਨ। ਉਹਨਾਂ ਨੂੰ ਨਿੱਕੇ ਜਿਹੇ ਬੱਚੇ ਦੇ ਆ ਜਾਣ ਦੀ ਜਿੱਥੇ ਬਹੁਤ ਖੁਸ਼ੀ ਸੀ, ਉੱਥੇ ਉਹਨਾਂ ਨੂੰ ਇਹ ਵੀ ਚਿੰਤਾ ਸੀ ਕਿ ਸ਼ਾਇਦ ਪਾਪਾ ਛੋਟੀ ਨੂੰ ਇੱਥੇ ਆਉਣ ਹੀ ਨਾ ਦੇਣ। ਉਹ ਆਪਸ 'ਚ ਬਹੁਤ ਸਲਾਹਾਂ ਕਰਦੀਆਂ, ਪਰ ਉਹਨਾਂ ਦੀਆਂ ਕੀਤੀਆਂ ਹੋਈਆਂ ਸਲਾਹਾਂ ਬੰਦ ਕਮਰੇ 'ਚ ਹੀ ਦਮ ਤੋੜ ਦਿੰਦੀਆਂ ਸਨ। ਪਰ ਫਿਰ ਵੀ ਉਹ ਅਰਦਾਸਾਂ ਕਰਦੀਆਂ ਤੇ ਆਪਣੀ ਭੈਣ ਤੇ ਉਸਦੇ ਹੋਣ ਵਾਲੇ ਬੱਚੇ ਦੀ ਸਲਾਮਤੀ ਮੰਗਦੀਆਂ। ਜਸਮੇਲ ਵੀ ਇਹੋ ਚਾਹੁੰਦੀ ਸੀ ਕਿ ਛੋਟੀ ਨਾਲ ਮਿਲਵਰਤਨ ਹੋ ਜਾਵੇ। ਬੇਸ਼ੱਕ ਬਲਦੇਵ ਸਿੰਘ ਛੋਟੀ ਨੂੰ ਹਸਪਤਾਲ ਜਾ ਮਿਲ ਆਇਆ ਸੀ, ਪਰ ਉਹ ਕਦੇ ਉਸਦੇ ਸਹੁਰੇ ਘਰ ਨਾ ਗਿਆ ਤੇ ਨਾ ਹੀ ਛੋਟੀ ਨੂੰ ਉਹਨਾਂ ਘਰ ਬੁਲਾਇਆ ਸੀ। ਜਸਮੇਲ ਵੀ ਆਪਣੇ ਘਰ ਵਾਲੇ ਤੋਂ ਬਾਹਰ ਨਹੀਂ ਜਾ ਸਕਦੀ ਸੀ। ਉਹ ਵੀ ਚੁੱਪ ਰਹੀ, ਪਰ ਫੋਨ ਤੇ ਆਪਣੀ ਧੀ ਦਾ ਹਾਲ ਚਾਲ ਪੁੱਛਦੀ ਤੇ ਬਲਦੇਵ ਨੂੰ ਇਸੇ ਆਸ ਨਾਲ ਦੱਸਦੀ ਸੀ ਕਿ ਸ਼ਾਇਦ ਉਸ ਦਾ ਮਨ ਪਿਘਲ ਜਾਵੇ ਤੇ ਛੋਟੀ ਨਾਲ ਮਿਲਵਰਤਨ ਲੱਗ ਜਾਵੇ।
ਦੇਖਦੇ ਦੇਖਦੇ ਉਹ ਦਿਨ ਵੀ ਆ ਗਿਆ। ਛੋਟੀ ਦੇ 9 ਮਹੀਨੇ ਪੂਰੇ ਹੋਣ 'ਚ ਇੱਕ ਹਫ਼ਤਾ ਹੀ ਬਾਕੀ ਰਹਿੰਦਾ ਸੀ। ਉਸ ਦੀ ਤਬੀਅਤ ਵਿਗੜੀ ਰਹਿੰਦੀ, ਹਲਕੀਆਂ ਹਲਕੀਆਂ ਦਰਦਾਂ ਰਹਿੰਦੀਆਂ, ਉੱਠਣ ਬੈਠਣ 'ਚ ਮੁਸ਼ਕਿਲ ਹੁੰਦੀ। ਉਸ ਦੀ ਸੱਸ ਉਸ ਦਾ ਹਰ ਵਕਤ ਧਿਆਨ ਰੱਖਦੀ। ਘਰ ਦੇ ਕੰਮ ਕਾਰ ਲਈ ਇੱਕ ਔਰਤ ਵੀ ਰੱਖ ਲਈ ਸੀ। ਇੱਕ ਦਿਨ ਸਵੇਰੇ ਨਾਸ਼ਤੇ ਤੋਂ ਬਾਅਦ ਛੋਟੀ ਨੂੰ ਬਹੁਤ ਤਕਲੀਫ ਹੋ ਰਹੀ ਸੀ। ਉਸ ਨੂੰ ਸਾਹ ਵੀ ਔਖਾ ਆ ਰਿਹਾ ਸੀ। ਉਸ ਨੂੰ ਖੂਨ ਪੈਣਾ ਸ਼ੁਰੂ ਹੋ ਗਿਆ। ਉਸ ਦੇ ਸਹੁਰੇ ਨੇ ਗੱਡੀ ਸਟਾਰਟ ਕੀਤੀ ਤੇ ਮੌਂਟੀ ਨੇ ਛੋਟੀ ਨੂੰ ਗੋਦੀ ਚੱਕ ਲਿਆ ਤੇ ਕਾਰ 'ਚ ਬਿਠਾਇਆ। ਉਸ ਦੀ ਸੱਸ ਨੇ ਪਹਿਲਾਂ ਹੀ ਕੱਪੜਿਆਂ ਤੇ ਜ਼ਰੂਰੀ ਸਮਾਨ ਦਾ ਬੈਗ ਤਿਆਰ ਕੀਤਾ ਹੋਇਆ ਸੀ। ਉਹ ਵੀ ਆਪਣਾ ਪਰਸ ਸੰਭਾਲਦੀ ਫਟਾਫਟ ਕਾਰ 'ਚ ਬੈਠ ਗਈ ਤੇ ਹਸਪਤਾਲ ਚੱਲ ਪਈ। ਉਸ ਦਾ ਸਹੁਰਾ ਫਟਾਫਟ ਕਾਰ ਵਿੱਚੋਂ ਉਤਰਿਆ ਤੇ ਸਟ੍ਰੈਚਰ ਖਿੱਚ। ਧੰਨਵਾਦ ਜੀ। ਇਹ ਨਾਵਲ ਦਾ ਅਗਲਾ ਭਾਗ ਕੱਲ੍ਹ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਇਹੋ ਜਿਹੇ ਪਰਿਵਾਰਕ ਤੇ ਸਮਾਜਿਕ ਨਾਵਲ ਤੇ ਕਹਾਣੀਆਂ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।